ਅਸੀਂ ਇੱਥੋਂ ਨਾ ਰਾਤ ਨੂੰ ਟਾਈਮ ਲੱਗ ਜਾਵੇ ਨਾ, ਰਾਤ ਨੂੰ ਸਾਨੂੰ ਉੱਠਣਾ ਪਏ ਤਾਂ ਅਸੀਂ ਇੱਕ ਵਿੱਚੇ ਪੱਕੀ ਛੱਡੀ ਰੋਟੀ ਛੱਡੀ ਦਾ।
ਤੇ ਰੋਟੀ ਬਣੀ ਵੀ ਛੱਡ ਜਾਂਦੇ ਹੋ?
ਛੱਡ ਜਾਂਦੇ ਆ।
ਹੂੰ।
ਮੁੜੇ ਜਾਨ ਬਚਾਵੀ ਦਾ, ਇੱਥੋਂ pakistan ਦੇ ਬੰਬ ਠੁੱਕਦੇ ਨੇ ਤੇ ਆ ਜਾਂਦੇ ਨੇ ਕਾਰ ਕਾਰ ਕਰਦੇ। ਸਾਡੀ ਇੱਕ ਮੇਰੀ ਭੂਆ ਤੇ ਇੱਕ ਮੇਰੀ ਦਾਦੀ ਗਈ ਸੀ, ਉਹ pakistan ਗਈ ਚਲੀ ਇੱਥੋਂ।
ਅੱਛਾ। ਅੱਛਾ, ਇਸ ਪਿੰਡ ਤੋਂ pakistan ਚਲ ਗਏ ਹੋ?
ਗੱਤਰੇ ਚ।
ਦੁਬਾਰੇ ਫਿਰ ਉਹਨਾਂ ਨਾਲ ਮੇਲ ਹੋਇਆ?
ਮੇਲ ਹੋਏ ਨੇ, ਉਹਨਾਂ ਮੁੜ ਵਾਪਸ ਕੀਤੇ ਨੇ।
ਅੱਛਾ।
ਮੁੜ ਮੇਰੀ ਦਾਦੀ ਵਾਹ ਕੇ ਬਾਰਡਰ ਤੋਂ ਮੋੜੀ ਹੈ। ਆਪਣੇ ਹਿੰਦੁਸਤਾਨ ਜਿਹੜੇ ਆਪਣੇ ਹਿੰਦੂ ਸੀ ਨਾ ਜਿਹੜੇ, ਉਹ ਪੂਰਾ ਖੌਫ ਖਾਂਦੇ ਸੀ ਅਫਸਰਾਂ ਤੋਂ, BSF ਤੋਂ।
ਅੱਛਾ।
ਬਈ ਨਾ ਆਪਾਂ ਗੱਲ ਨਾ ਕਰੀਏ, ਐਵੇਂ ਨਾ ਮਾੜੇ ਕੰਮ, ਇਹ ਮਾੜੀ ਗੱਲ ਹੀ ਰਾਇ ਲਾਉਣੀ ਹੈ।
ਹੂੰ।
ਇਹਨਾਂ ਚੰਗੀ ਰਾਇ ਨਹੀਂ ਲਾਉਣੀ।
ਹੂੰ।
ਤੇ ਅਸੀਂ ਤਾਂ ਡਰਦੇ ਹੋਏ ਅਸੀਂ ਕੁਛ ਨਹੀਂ ਹੋ ਇਹਨਾਂ ਨਾਲ ਗੱਲ ਨਹੀਂ ਕੀਤੀ।
ਅੱਛਾ।
ਅਸੀਂ ਆਪਦੀ ਜ਼ਿੰਦਗੀ ਕੱਢੀ, ਅਸੀਂ ਕਰਦ ਕੀਤੀ ਕੋਈ ਨਹੀਂ। ਫਸਲ ਬੀਜਣਾ ਹੈ ਜਾਂ ਕੋਈ ਕਟਾਵਣਾ ਹੈ, ਉਹ ਨਾਲ ਜਾਵੇਗੀ, ਕਟਾ ਤੇ ਲਿਆਂਦੇ।
ਹੂੰ। ਹੂੰ।
ਤਾਂ ਫਸਲ ਸਾਡਾ ਆ ਜਾਂਦਾ ਹੈ, ਕੱਟਿਆ ਜਾਂਦਾ ਹੈ।
ਹੂੰ।
ਲੱਗ ਜਾਂਦੇ ਨੇ 10 ਦਿਨ ਲੱਗਣ, 20 ਦਿਨ ਲੱਗਣ, ਕੱਟ ਕੇ ਲੈ ਆਵੀਦਾ ਹੈ।
ਹੂੰ। ਪਰਮਾਤਮਾ ਵੈਸੇ ਤਾਂ ਮਿਹਰ ਰੱਖੇ, ਤੰਦਰੁਸਤੀਆਂ ਬਖਸ਼ੇ ਸਾਰਿਆਂ ਨੂੰ, ਸ਼ਾਂਤੀ ਬਣਾਈ ਰੱਖੇ। ਜਦੋਂ ਕਈ ਵਾਰੀ ਇਦਾਂ ਦੇ ਐਲਾਨ ਹੋ ਜਾਂਦੇ ਵੀ ਚਲੋ ਮਾੜੇ ਮੋਟੇ ਸਾਇਰਨ ਵੱਜਦੇ ਆ jung ਦੇ, ਤਾਂ ਉਦੋਂ ਤੁਹਾਨੂੰ ਫਿਰ ਇੱਥੋਂ ਉੱਠ ਕੇ ਜਾਣਾ ਪੈਂਦਾ?
ਉਹ ਸਾਡੇ ਤਾਂ ਬੁਰੇ ਹਾਲ ਹੁੰਦੇ ਨੇ।
ਹੂੰ।
ਅਸੀਂ ਇੱਥੋਂ ਨਾ ਰਾਤ ਨੂੰ ਟਾਈਮ ਲੱਗ ਜਾਵੇ ਨਾ, ਰਾਤ ਨੂੰ ਸਾਨੂੰ ਉੱਠਣਾ ਪਏ ਤਾਂ ਅਸੀਂ ਇੱਕ ਵਿੱਚੇ ਪੱਕੀ ਛੱਡੀ ਰੋਟੀ ਛੱਡੀ ਦਾ।
ਹੂੰ। ਤੇ ਰੋਟੀ ਬਣੀ ਵੀ ਛੱਡ ਜਾਂਦੇ ਹੋ?
ਛੱਡ ਜਾਂਦੇ ਆ।
ਹੂੰ।
ਮੁੜੇ ਜਾਨ ਬਚਾਵੀ ਦਾ, ਇੱਥੋਂ pakistan ਦੇ ਬੰਬ ਠੁੱਕਦੇ ਨੇ ਤੇ ਆ ਜਾਂਦੇ ਨੇ ਕਾਰ ਕਾਰ ਕਰਦੇ।
ਹੂੰ।
ਹੈ ਤੇ ਉਦੋਂ ਪਿੱਛੇ ਆ ਹੁਣ ਵਾਹਵਾ ਸਾਲ ਹੋ ਗਏ ਨੇ ਵੀ ਕੋਈ ਨਹੀਂ jung ਹੁਣ ਰੁਕਿਆ ਹੋਇਆ ਹੈ, ਸ਼ਾਂਤੀ ਹੈ।
ਹੂੰ। ਹੂੰ। ਹੁਣ ਸ਼ਾਂਤੀ ਆ। ਹੂੰ।
ਅੱਗੇ ਸਾਨੂੰ ਸਾਲ ਦੇ ਸਾਲ ਹੀ ਦੀ ਮਰੇ ਪੈਂਦੀ ਸੀ,
ਅੱਛਾ, ਸਾਲ ਦੇ ਸਾਲ ਹੀ ਮਾਰ ਪੈਂਦੀ ਸੀ।
ਮਾਰ ਪੈਂਦੀ ਸੀ। ਕੋਈ
ਅੱਛਾ, ਜੇ ਤੁਸੀਂ ਫਿਰ ਜਿਹੜੇ ਤੁਹਾਡੇ ਪਸ਼ੂ ਡੰਗਰ ਆ ਇੱਥੇ ਜਾਂ ਹੋਰ ਘਰਾਂ ਦੇ ਵਿੱਚ ਸਮਾਨ ਹੁੰਦਾ, ਉਹ ਨਾਲ ਲੈ ਕੇ ਜਾਣਾ ਪੈਂਦਾ ਜਾਂ ਬਸ ਛੱਡ ਜਾਂਦੇ ਉੱਥੇ?
ਕੋਈ ਅੱਗੇ ਸਾਰਾ ਹੀ ਛੱਡ ਗਿਆ ਦੋ ਜੰਗਾਂ 'ਚ ਹੀ, ਕੁਛ ਵੀ ਨਹੀਂ ਗਿਆ।
ਹੂੰ। ਹੂੰ।
ਮਕਾਨ ਹੀ ਉਹ ਪੱਟ ਗਿਆ, ਵਿੱਚ ਰੁੱਖ ਵੀ ਸਾਰੇ ਵੱਢ ਲਗਿਆ ਮੁਸਲਮਾਨ, ਉਹਨਾਂ ਨੇ ਕਬਜ਼ਾ ਕਰ ਲਿਆ ਦੋ ਦੋ ਵਾਰੀ।
ਅੱਛਾ, ਇਹ ਏਰੀਆ ਕਹਿੰਦੇ pakistan ਦਾ ਹੁੰਦਾ, ਜਿੱਥੇ ਆਪਾਂ ਹੁਣ ਬੈਠੇ ਆ ਏਰੀਆ pakistan ਦਾ ਸੀ।
ਹਾਂ, ਇਹ pakistan ਨੇ ਇਹ ਵੜ ਲਿਆ ਸੀ।
ਹੂੰ।
ਇਹ ਹਾਂ, ਬਦਲ ਲਿਆ ਸੀ।
ਬਦਲ ਲਿਆ ਸੀਗਾ ਇਹ।
ਬੋਰਡ ਪਿੱਛੇ 6 ਸਾਲ ਪਿੱਛੋਂ ਵੰਡ ਕੀਤੀ ਗਈ ਤਾਂ ਉਹ ਉਹਨਾਂ ਨੂੰ ਫਾਜ਼ਿਲਕਾ ਜਾਂ ਕਿਹੜੇ ਕਿਹੜੇ ਆਪਣੇ ਮੱਲੇ ਨੇ ਉਦੋਂ ਉਦੋਂ ਦਿੱਤੇ ਗਏ।
ਹੂੰ। ਅੱਛਾ, ਕਹਿੰਦੇ 12 ਪਿੰਡ ਬਦਲੇ ਸੰਧੀ ਹੋਈ ਸੀ, 12 ਪਿੰਡ ਦਿੱਤੇ ਗਏ ਸੀ ਇੱਕ ਪਿੰਡ ਦੇ ਬਦਲੇ।
ਹਾਂ, ਇੱਕ ਵਾਰ ਨਾ ਸੰਧੀ ਸੁੰਧੀ ਕੋਈ ਬਰਾਬਰ ਤੇ ਹੀ ਵੰਡੇ ਨੇ ਪਏ।
ਹੂੰ।
ਮੁਸਲਮਾਨ ਬੜਾ ਪੱਕਾ ਸੀ, ਉਹਨੇ ਦਿੱਤੇ ਨੇ ਜਿੰਨੇ ਆਪਣੇ।
ਹੂੰ।
ਉਦੋਂ ਮੁੜ ਪੱਕੀ ਵੰਡ ਹੋ ਗਈ ਨਾ ਵੀ ਜਿੱਥੇ ਤੁਹਾਡਾ ਏਰੀਆ ਉੱਥੇ ਤੁਸੀਂ ਚਲੇ ਜਾਓ, ਸਾਡਾ ਏਰੀਆ ਸਾਡਾ ਛੱਡ ਦਿਓ। ਭਾਵੇਂ ਕਿਸੇ ਦੇ ਬਾਅਦ ਆਪਾਂ ਚਾਰ ਪਿੰਡ ਮੰਨ ਲੈਣ ਤੇ ਆਪਣੇ ਦੋ ਪਿੰਡਾਂ ਗਏ ਚਲੇ ਨੇ, ਆਪਾਂ ਉਹਨਾਂ ਨੂੰ ਬਰਾਬਰ ਤੇ ਛੱਡਣੇ ਪੈਂਦੇ ਆ।
ਹੂੰ। ਹੂੰ।
ਛੱਡੇ ਨੇ, pakistan ਵੀ ਛੱਡੇ ਨੇ, ਆਪਣੇ ਵੀ ਛੱਡੇ ਨੇ, ਉਹਨਾਂ ਵੀ ਛੱਡੇ ਨੇ।
ਅੱਛਾ। ਹੂੰ।
ਮੁੜ ਬੰਦੇ ਜਿਹੜੇ ਵਾਪਸ ਉਹ ਫੜੇ ਗਏ ਸੀ ਨਾ ਫਾਜ਼ਿਲਕਾ ਚੋਂ, ਫਾਜ਼ਿਲਕਾ ਫੜੇ, ਉਹ ਬੰਦੇ ਕਾਫੀ ਗਏ ਚਲੇ ਸੀ ਆ ਸਾਡੇ, ਵਲੇ ਗਏ ਸੀ, ਉਹ ਮੁੜ ਉਵੇਂ ਹੀ ਦਿੱਤੇ।
ਅੱਛਾ, ਉਹੀ ਮੋੜ ਤੇ।
ਦੋਵੇਂ ਮੋੜ ਤੇ। ਸਾਡੀ ਇੱਕ ਮੇਰੀ ਭੂਆ ਤੇ ਇੱਕ ਮੇਰੀ ਦਾਦੀ ਗਈ ਸੀ, ਉਹ Pakistan ਗਈ ਚਲੀ ਇੱਥੋਂ।
ਅੱਛਾ, ਇਸ ਪਿੰਡ ਤੋਂ Pakistan ਚਲ ਗਏ ਉਹ?
71 ਚ।
ਦੁਬਾਰੇ ਫਿਰ ਉਹਨਾਂ ਨਾਲ ਮੇਲ ਹੋਇਆ?
ਮੇਲ ਹੋਏ ਨੇ, ਉਹਨਾਂ ਮੁੜ ਵਾਪਸ ਕੀਤੇ ਨੇ।
ਅੱਛਾ।
ਮੁੜ ਮੇਰੀ ਦਾਦੀ ਵਾਹਗੇ ਬਾਰਡਰ ਤੋਂ ਮੁੜੀ ਹੈ।
ਅੱਛਾ।
ਭੂਆ ਤੇ ਦਾਦੀ ਦੋਵੇਂ ਵਿਚਾਰੇ ਲੱਤਾਂ ਤੋਂ ਕਮਜ਼ੋਰੀਆਂ ਸੀ।
ਕਮਜ਼ੋਰੀ ਜ਼ਿਆਦਾ।
ਹਾਂ, ਉਹਨਾਂ ਮੋੜੇ ਸੀ ਉਦੋਂ। ਜਦੋਂ ਵੰਡ ਹੋ ਗਈ ਨਾ, ਜਦੋਂ ਵੀ ਤੁਸੀਂ ਆਵਦੇ ਖੇਤ ਜਾਓ ਤੇ ਜਿਹੜਾ ਕੋਈ ਬੰਦਾ ਫੜਿਆ ਹੈ, ਜਿਹੜਾ ਮਰ ਗਿਆ ਤਾਂ ਉਹ ਮਰ ਗਿਆ। ਜਿਹੜਾ ਜੀਂਦਾ ਸੀ ਉਹਨੂੰ ਵਾਪਸ ਦੋ ਘਰਾਂ ਨੇ ਕੀਤੇ ਨੇ।
ਅੱਛਾ।
ਹਿੰਦੁਸਤਾਨ ਨੇ ਵੀ ਕੀਤੇ ਨੇ ਤੇ ਉਹਨੇ ਵੀ ਕੀਤੇ ਨੇ। ਹਾਂ।
ਉਸ ਤੋਂ ਜਿਹੜੀ ਤੁਸੀਂ ਵੰਡ ਦੀ ਗੱਲ ਕਰਦੇ ਹੋ ਕਿ ਵੰਡੀ ਬਾਅਦ ਚ ਹੋਈ ਆ, ਜਿਹੜਾ ਪੂਰਾ ਏਰੀਆ, ਜਿਵੇਂ ਉਹ ਚਾਹੇ ਉਹ ਗੱਟੀ ਰੱਜੋਕੇ ਪਿੰਡ ਹੋਵੇ, ਇਹ ਟਿੰਡੇ ਵਾਲਾ ਪਿੰਡ ਹੋਵੇ, ਇਹ ਸਾਰੇ ਏਰੀਆ Pakistan ਦੇ ਕੋਲੇ ਆ ਗਿਆ ਸੀਗਾ?
ਸਾਰੇ ਗਏ ਚਲੇ। ਇਹ ਸਾਰੇ ਗਏ ਚਲੇ। ਦੋ ਵਾਰੀ, ਮਤਲਬ ਇਹ ਉਹਨਾਂ ਦੇ ਐਂਟਰ ਚ ਹੋ ਗਏ।
ਅੱਛਾ।
71 ਦਾ, 65, 71 ਦਾ ਤੇ 65 ਦਾ।
ਅੱਛਾ, 71 ਦੀ ਤੇ 65 ਦੀ ਜੰਗ ਵੇਲੇ।
ਹਾਂ, ਦੋਵੇਂ ਵਲੇ ਗਏ।
ਅੱਛਾ।
ਇਹ ਆਪਣਾ ਏਰੀਆ ਦਰਿਆ ਦਾ ਪੱਟੀ ਸੀ। ਆਪਾਂ ਇੱਥੋਂ ਕੋਈ ਬੰਦਾ ਆਹੋ, ਦਰਿਆ ਜਿਹੜਾ ਆਪਣਾ ਆ ਚੱਲਦੇ ਜਾ ਰਿਹਾ ਨੀ ਪਿੱਛਾਂ, ਇਹ ਤੇ ਪਰਾਂ ਪਰਾਂ ਆਪਣਾ ਹੈ।
ਰਾਵੀ ਦਰਿਆ? ਸਤਲੁਜ ਦਰਿਆ।
ਹਾਂ, ਸਤਲੁਜ। ਉਹ ਤੋਂ ਪਰਾਂ ਪਰਾਂ ਆਪਾਂ ਸੀ, ਪੂਰਾ ਇਹ ਇੱਥੇ ਸਾਰੇ ਇਹ ਸਾਡੇ ਪਿੰਡਾਂ ਦੇ ਸਾਰੇ ਜਿਹੜੇ ਉਦੋਂ ਕੱਚੇ ਮਕਾਨ ਹੁੰਦੇ ਸੀ, ਝੁੱਗੇ ਹੁੰਦੇ ਸੀ, ਰੁੱਖ ਰੱਖ ਸਭ ਕੁਝ ਲੈ ਗਏ, ਜੋ ਕੋਈ ਸਾਡੇ ਡੰਗਰ ਵੀ ਗਏ ਸੀ, ਉਹ ਵੀ ਲੈ ਗਏ।
ਉਹ ਵੀ ਲੈ ਗਏ।
ਲੈ, ਕੋਈ ਚੀਜ਼ ਨਹੀਂ ਛੱਡੀ ਨੇ। ਹਾਂ। ਜਿਹੜਾ
ਹੋਰ ਬਾਪੂ, ਤੁਸੀਂ ਠੀਕ ਹੋ? ਹੈਂ? ਸੀ ਠੀਕ ਹੈ ਸਿਹਤਾਂ?
ਹਾਂਜੀ।
ਕਿਵੇਂ ਲੰਘਦੀ ਜ਼ਿੰਦਗੀ?
ਜ਼ਿੰਦਗੀ ਠੀਕ ਹੈ, ਲੰਘੀ ਜਾਂਦੀ ਮਾੜੀ ਚੰਗੀ।
ਪਹਿਲਾਂ ਵਾਲੇ ਸਮੇਂ ਵਧੀਆ ਸੀ, ਤੁਸੀਂ border area ਤੇ ਬੈਠੇ ਹੋ, ਪਹਿਲਾਂ ਕਿਵੇਂ ਇੱਥੇ ਮਾਹੌਲ ਹੁੰਦਾ ਸੀ, ਕਿੰਨਾ ਕੁ ਫਰਕ ਪੈ ਗਿਆ ਹੁਣ?
ਹਾਂ ਪੁੱਤਰ, ਬੜਾ ਚੰਗਾ ਸੀ। ਪਰ ਉਹ ਮਾਹੌਲ ਨੂੰ ਆਪਾਂ ਨੂੰ ਮੰਡੀਰ ਨਹੀਂ ਬਣਨ ਦੇਣਾ। ਤੇ ਆਪਣਾ ਬੱਚਾ ਪੜ੍ਹ ਕੇ 12, ਹੁਣ ਕੁੜੀ ਨੇ ਮੈਂ ਕੀ ਉਹਨੇ ਖੜਕ ਦੇ ਮਾਂ ਦਿੱਤੇ ਨੇ। ਕੀ ਪਤਾ ਉਹਨੇ ਦਾਦੀ ਦਾਦੇ ਨੂੰ ਕਿਹੜੀ ਖੋਡੇ ਤੋਂ ਦੇਣਾ। ਦੁਬਾਰਾ ਹੈ। ਪਿੱਛੇ ਪਨੀਰੀ ਵਿਗੜ ਗਈ।
ਹੁਣ ਕੁਛ ਨਹੀਂ ਰਹਿ ਗਿਆ।
ਜੀ, ਤੁਸੀਂ ਪਹਿਲਾਂ ਗੱਲ ਕਰਦੇ ਸੀ, ਇੱਥੋਂ ਤਾਰ ਨਹੀਂ ਸੀ ਬਿਜਲੀ ਹੁੰਦੀ, ਕੱਲੀਆਂ ਬੁਰਜੀਆਂ ਹੁੰਦੀਆਂ ਸੀਗੀਆਂ। ਤੁਸੀਂ ਉਦੋਂ ਕੰਮ ਕਰਨ ਜਾਂਦੇ ਰਹੇ ਹੋ ਉੱਧਰ?
ਜਾਂਦੇ ਰਹੇ, ਐਡੀ ਬੁਰਜੀ ਏ, ਅਜੇ ਵੀ ਖੜੀ ਏ, ਪੁਰਾਣੀ। ਕਿੱਥੇ ਦਰਿਆ ਹੈ, ਉੱਥੇ ਉਹਨਾਂ ਵੱਡੇ ਲਾਏ ਹੋਏ ਇੱਕ ਖੰਭਾ।
ਉੱਥੇ ਵੱਡਾ ਖੰਭਾ ਲਾਇਆ ਹੋਇਆ।
ਹਾਂ। ਵੀ ਇਹ ਨਹੀਂ ਵੀ ਇਹ ਕੋਈ ਅਫਸਰ ਆਵੇ ਤੇ ਉਹਨੂੰ ਕੋਈ ਮਤਲਬ ਬੁਰਜੀ ਨਾ ਮਿਲੇ। ਅੱਜ ਨਾ ਲੱਭੇ ਦਾ, ਕੱਲ੍ਹ ਲੱਭ ਲੈਂਦਾ। ਠੇਕੇਦਾਰ ਪਰਸੋਂ ਲੱਭ ਲੈਂਦਾ। ਉਹਦੀ ਜ਼ਿੰਮੇਵਾਰੀ ਜੇ ਕਰੇਗਾ ਨਾ, ਲੱਭ ਜਾਂਦੇ।
ਬਾਪੂ, ਐਂ ਜੇ ਤਾਂ ਨਹੀਂ ਹੁੰਦਾ ਕਦੇ ਵੀ ਆਪਾਂ ਯਾਰ ਨਾਲ ਬੈਠੇ ਆ, ਚਲੋ ਆਪਣੇ ਵੀ, ਉਹ ਵੀ ਆਪਣੇ ਭੈਣ ਭਰਾ, ਵੀ ਆਪਾਂ ਮਿਲ ਹੀ ਨਹੀਂ ਸਕਦੇ?
ਹਾਂ, ਨਹੀਂ ਨਹੀਂ, ਉਹ ਇਹ ਨਾ ਆਪਣੇ ਹਿੰਦੁਸਤਾਨ ਜਿਹੜੇ ਆਪਣੇ ਹਿੰਦੂ ਸੀ ਨਾ ਜਿਹੜੇ, ਉਹ ਪੂਰਾ ਖੌਫ ਖਾਂਦੇ ਸੀ ਅਫਸਰਾਂ ਤੋਂ, BSF ਤੋਂ।
ਅੱਛਾ।
ਬਈ ਨਾ ਆਪਾਂ ਗੱਲ ਨਾ ਕਰੀਏ, ਐਵੇਂ ਨਾ ਇਹ ਮਾੜੀ ਗੱਲ ਹੀ ਰਾਏ ਲਾਉਣੀ ਹੈ। ਇਹਨਾਂ ਚੰਗੀ ਰਾਏ ਨਹੀਂ ਲਾਉਣੀ। ਤੇ ਅਸੀਂ ਤਾਂ ਡਰਦੇ ਹੋਏ ਅਸੀਂ ਕੁਛ ਨਹੀਂ ਇਹਨਾਂ ਨਾਲ ਗੱਲ ਨਹੀਂ ਕੀਤੀ।
ਅੱਛਾ।
ਅਸੀਂ ਆਪਦੀ ਜ਼ਿੰਦਗੀ ਕੱਢੀ, ਅਸੀਂ ਕਰਦ ਕੀਤੀ ਕੋਈ ਨਹੀਂ।
ਤੁਸੀਂ ਕਦੇ ਗੱਲਬਾਤ ਕੀਤੀ ਨਹੀਂ ਇਹਨਾਂ ਨਾਲ?
ਨਾ।
ਉਹਨਾਂ ਨੇ ਤਾਂ ਕੋਸ਼ਿਸ਼ ਕੀਤੀ ਹੋਊ ਵੀ ਚਲੋ ਆਪਾਂ।
ਹਾਂ, ਉਹਨਾਂ ਮਤਲਬ ਉਹ ਤਾਂ ਕਰਦੇ ਹੀ ਨਹੀਂ ਨਾ।
ਹਾਂਜੀ।
ਅਜੇ ਸਿਆਪਾ ਕੋਈ ਨਹੀਂ ਇੱਥੋਂ ਪਾ ਦਿੰਦੇ।
ਅੱਛਾ।
ਲੋਕ ਕਿੰਨੇ ਸੁਣਨਾ? ਸਾਰੀ ਇੰਡੀਆ ਸੁਣੇ ਤਾਂ ਕੀ ਕੋਈ ਬਣਦਾ ਪਿਆ। ਚੋਰ ਚੋਰ ਇੱਕ ਮਣੇ ਹੁੰਦੇ ਫਿਰ।
ਜੀ, ਤਾਂ ਇਹ ਜਿਹੜਾ border area ਪੂਰਾ, ਇਹ ਟੇਂਡੀ ਵਾਲਾ ਪਿੰਡ ਆ ਜ਼ਿਲ੍ਹਾ Firozpur ਦਾ, ਬਿਲਕੁਲ ਸਰਹੱਦੀ ਏਰੀਆ। ਇੱਥੋਂ ਬਾਰਡਰ ਆ ਜਿਹੜਾ ਉਹ ਮਹਿਜ਼ ਕਿਲੋ ਸਵਾ ਕਿਲੋਮੀਟਰ ਤੇ ਰਹਿ ਜਾਂਦਾ। ਔਰ ਬੰਕਰ ਆ ਜਿਹੜੇ ਇੱਥੇ ਬਣਾਏ ਹੋਏ ਆ, ਜਿਹੜੇ ਇੱਥੇ ਆਰਮੀ ਲੱਗੀ ਹੋਈ ਆ, ਨੇੜੇ ਨੇੜੇ ਏਰੀਏ ਦੇ ਵਿੱਚ ਬੰਕਰ ਬਣੇ ਹੋਏ ਆ। ਤਾਂ ਬਾਪੂ ਹੁਣਾਂ ਦੇ ਦੱਸਣ ਦੇ ਮੁਤਾਬਕ ਜਿਹੜਾ ਟਾਈਮ ਹੈ ਇੱਥੋਂ ਦਿੱਤਾ ਜਾਂਦਾ ਫੌਜੀਆਂ ਦੇ ਵੱਲੋਂ ਕੰਮ ਕਰਨ ਦੇ ਲਈ, ਆਰਮੀ ਦੇ ਵੱਲੋਂ ਇੱਕ ਟਾਈਮ ਲਿਮਟ ਦਿੱਤੀ ਹੋਈ ਹੈ ਵੀ ਤੁਸੀਂ ਸੁਬਾਹ ਜਿਹੜਾ 8 ਤੋਂ 9 ਵਜੇ ਜਾਂ 10 ਵਜੇ ਤੁਸੀਂ ਕੰਮ ਤੇ ਜਾਣਾ ਔਰ 4 ਵਜੇ ਵਾਪਸੀ ਘਰਾਂ ਨੂੰ ਕਰ ਲੈਣੀ ਆ। ਔਰ ਜਿਹੜੇ ਵੱਡੇ ਆ, ਜਿਹੜੇ ਲੰਮੇ ਕੱਦ ਦੀਆਂ ਫਸਲਾਂ ਨੇ ਜਾਂ ਕਮਾਦ ਹੋ ਗਿਆ ਜਾਂ ਪੱਠੇ ਹੋ ਗਏ, ਜਿਹੜੇ ਡੰਗਰਾਂ ਨੂੰ ਪੱਠੇ ਪਾਏ ਜਾਂਦੇ ਆ, ਉਹ ਤਾਰੋਂ ਪਰਲੇ ਪਾਸੇ ਨਹੀਂ ਬੀਜ ਸਕਦੇ। ਝੋਨਾ ਕਣਕ ਹੀ ਬੀਜਿਆ ਜਾਂਦਾ। ਬਾਪੂ, ਇੱਕ ਹੋਰ ਗੱਲ ਆ, ਜਦੋਂ ਤੁਸੀਂ ਫਸਲ ਕੋਈ ਬੀਜ ਦਿੰਦੇ ਹੋ, ਤਾਂ ਉਹ ਬਾਅਦ ਦੇ ਵਿੱਚੋਂ ਪੱਟੀ ਤਾਂ ਨਹੀਂ ਜਾਂਦੀ, ਵਾਹੀ ਤਾਂ ਨਹੀਂ ਜਾਂਦੀ?
ਹਾਂਜੀ। ਨਾ, ਉਹ ਪਰ ਜਦੋਂ ਫਸਲ ਵੱਢ ਲਿਆ, ਮੁੜ ਵਾਹ ਗਿਆ। ਜਿਵੇਂ ਮਤਲਬ ਬੀਜ ਲਿਆ ਨਾ।
ਕਈ ਆਰਮੀ ਕਹਿ ਦਿੰਦੀ ਵੀ ਯਾਰ ਤੁਸੀਂ ਆਹ ਫਸਲ ਨਾ ਬੀਜੋ।
ਨਾ ਨਾ, ਇਹ ਆਰਮੀ ਨਹੀਂ, BSF ਦੇ ਅੰਡਰ ਹੈ।
ਅੱਛਾ, BSF।
Army ਤਾਂ ਇੱਥੇ ਤੱਕ ਹੀ ਰਹੇਗੀ। ਆਰਮੀ ਦਾ ਕੋਈ ਲਿੰਕ ਨਹੀਂ ਹੈਗਾ। ਜਿਹੜੀ ਆਰਮੀ ਹੁੰਦੀ ਨਾ, ਫੌਜ ਹੁੰਦੀ ਹੈ। ਜਿਹੜੀ BSF ਹੈ, ਉਹ ਇੰਚਾਰਜ ਬਾਰਡਰ ਦੀ ਹੈ।
ਉਹਦਾ BSF ਤਾਂ ਇੰਚਾਰਜ ਬਾਰਡਰ ਦੀ ਹੋ ਗਈ।
ਬਾਰਡਰ ਦੀ ਹੈ। ਉਹ ਹੀ ਉਹਨਾਂ ਆਣਾ ਹੈ ਸਾਨੂੰ ਨਾਲ ਜਾ ਕੇ ਬਈ ਮਤਲਬ ਵੀ ਫਸਲ ਬੀਜਣਾ ਹੈ ਜਾਂ ਕੋਈ ਕਟਾਵਣਾ ਹੈ, ਉਹ ਨਾਲ ਜਾਵੇਗੀ, ਕਟਾ ਤੇ ਲਿਆਂਦੇ। ਤਾਂ ਫਸਲ ਸਾਡਾ ਆ ਜਾਂਦਾ ਹੈ, ਕੱਟਿਆ ਜਾਂਦਾ ਹੈ।
2-4 ਦਿਨ ਲੱਗ ਜਾਂਦੇ।
ਲੱਗ ਜਾਂਦੇ ਨੇ, 10 ਦਿਨ ਲੱਗਣ, 20 ਦਿਨ ਲੱਗਣ, ਕੱਟ ਕੇ ਲੈ ਆਵੀਦਾ ਹੈ। ਮੁੜ ਆ ਗਿਆ ਝੋਨੇ ਦੀ ਵਾਰੀ, ਝੋਨਾ ਬੀਜਿਆ ਜਾਂਦਾ, ਮੁੜ ਉਹ ਵੀ ਕੱਟ ਕੇ ਇਸ ਤਰ੍ਹਾਂ ਆ ਜਾਂਦਾ ਹੈ। ਕਿਉਂ ਅਫਸਰ ਦੇ ਨਾਲ ਜੋੜ ਮੇਲ ਬਾਰਡਰ ਦਾ।
ਲਾਉਣ ਲੱਗੇ ਵੀ 10 ਕੁ ਦਿਨ ਲੱਗਦੇ ਨੇ।
ਹਾਂ, 10 ਦਿਨ। ਇਹ ਸਾਰਾ ਕੁਝ ਮਤਲਬ ਜੋੜ ਮੇਲ ਨਾਲ ਹੀ ਹੁੰਦਾ ਪਿਆ। BSF ਦੇ ਧੱਕਾ ਕੋਈ ਨਹੀਂ ਹੈਗਾ।
ਧੱਕਾ ਨਹੀਂ।
ਜਦੋਂ ਉਹਨਾਂ ਨੂੰ ਕੋਈ ਸ਼ਿਕਾਇਤ ਹੁੰਦੀ ਨਾ ਮਾੜੀ ਜਿਹੀ BSF ਨੂੰ, ਉਦੋਂ ਥੋੜਾ ਜਿਹਾ ਤੰਗੀ ਜਾ ਕਰਨੀ ਪੈਂਦੀ ਉਹਨਾਂ ਨੂੰ।
ਸਖਤ ਹੋ ਜਾਂਦਾ ਕੰਮ।
ਸਖਤ ਹੋ ਜਾਂਦਾ ਹੈ ਵੀ ਸੱਜਣੋ, ਹੁਣ ਬਾਰਡਰ ਤੇ ਅੱਜ ਨਹੀਂ ਖੋਲਾਂਗੇ। ਅੱਛਾ। ਹੁਣ ਤੁਸੀਂ ਆਵਦੇ ਟਾਈਮ ਨਾਲ ਜਾਓ।
ਤੇ ਜਿਹੜਾ ਕੋਈ BSF ਕੀ ਕਰੇ, ਜਿਹੜਾ ਚੋਰੀ ਕਰਦਾ ਹੈ ਜਾਂ ਕੋਈ ਕਰਦਾ ਹੈ, ਫੜੀਂਦਾ, ਮਗਲੇ ਸੇ ਲਿਆਂਦਾ ਜਾਂ ਕਰਦਾ ਹੈ, ਉਹਨਾਂ ਨੂੰ BSF ਵੀ ਉਹ ਹੈਰਾਨ ਲੱਗ ਜਾਂਦੀ ਹੈ।
ਜੀ, ਤਾਂ ਬਾਪੂ ਬਹਾਲ ਸਿੰਘ ਹੋਣੀ ਔਰ ਬਾਪੂ ਨਾਲ ਸੀ, ਉਹਨਾਂ ਨਾਲ ਗੱਲਬਾਤ ਕੀਤੀ ਆ ਪੁਰਾਣੇ ਸਮੇਂ ਨੂੰ ਲੈ ਕੇ, ਜਾਂ ਕਿਵੇਂ ਇੱਥੇ ਬਾਰਡਰ ਦੇ ਉੱਪਰ ਪਹਿਲਾਂ ਮਾਹੌਲ ਹੁੰਦਾ ਸੀ, ਕਿਵੇਂ ਹੌਲੀ ਹੌਲੀ ਮਾਹੌਲ ਆ ਜਿਹੜਾ ਉਹ ਚੇਂਜ ਹੁੰਦਾ ਗਿਆ ਔਰ ਆਜ਼ਾਦੀ ਤੱਕ ਇਹਨਾਂ ਨੇ ਗੱਲ ਕੀਤੀ ਆ ਵੀ ਇਹ ਜਿੱਥੇ ਉਹ ਅਸੀਂ ਖੜੇ ਆ, ਇਹ ਪੂਰਾ ਏਰੀਆ ਜਿਹੜਾ ਉਹ pakistan ਦੇ ਅੰਡਰ ਸੀਗਾ। 71 ਦੀ jung ਵੇਲੇ ਦੀ ਗੱਲ ਕਰਦੇ ਜਾਂ 65 ਦੀ jung ਵੇਲੇ ਦੀ ਗੱਲ ਕਰ ਲਈਏ, ਇਹ ਏਰੀਆ ਪੂਰਾ, ਚਾਹੇ ਉਹ ਗੱਟੀ ਰੱਜੋਕੇ ਪਿੰਡ ਹੋਵੇ, ਟੇਂਡੀ ਵਾਲਾ ਪਿੰਡ ਹੋਵੇ, ਹੋਰ ਇੱਧਰ ਪਿੰਡ ਹੋਣ, ਇਹ ਪੂਰਾ ਏਰੀਆ ਜਿਹੜਾ pakistan ਦੇ ਅੰਡਰ ਸੀਗਾ, ਜਿੱਥੇ ਹੁਣ ਆਪਾਂ ਖੜੇ ਆ ਇਸ ਟਾਈਮ ਦੇ ਉੱਪਰ। ਉਸ ਤੋਂ ਬਾਅਦ ਦੇ ਵਿੱਚ, jung ਤੋਂ ਬਾਅਦ ਦੇ ਵਿੱਚ ਵੰਡੀ ਹੁੰਦੀ ਆ, ਪਿੰਡ ਵੰਡੇ ਜਾਂਦੇ ਨੇ, ਦਿੱਤੇ ਜਾਂਦੇ ਨੇ, ਫਿਰ ਜਿਹੜਾ ਏਰੀਆ ਇਹ ਭਾਰਤ ਦੇ ਹਿੱਸੇ ਦੇ ਵਿੱਚ ਆਉਂਦਾ। ਇਹ ਪੂਰਾ ਏਰੀਆ ਜਿਹੜਾ ਗੱਟੀ ਰੱਜੋਕੇ ਪਿੰਡ ਤੇ ਟੇਂਡੀ ਵਾਲਾ ਪਿੰਡ ਬਿਲਕੁਲ ਜ਼ੀਰੋ ਲਾਈਨ ਦੇ ਉੱਪਰ ਆ ਜਿਹੜੇ ਇਹ ਪਿੰਡ ਪੈਂਦੇ ਆ। ਜਿਵੇਂ ਮੈਂ ਪਹਿਲਾਂ ਸ਼ੁਰੂਆਤ ਦੇ ਵਿੱਚ ਗੱਲ ਕੀਤੀ ਹੈ ਕਿ ਕੁਛ ਸੱਧਰਾਂ ਸੀ, ਕੁਛ ਚਾਅ ਸੀ, ਉਹ ਟੰਗੇ ਰਹਿ ਗਏ ਤਣੀਆਂ ਤੇ, ਕੁਝ ਉਧਰ ਦੇ ਲੋਕਾਂ ਦੇ, ਕੁਝ ਇੱਧਰ ਦੇ ਲੋਕਾਂ ਦੇ। ਪਰ ਦੁੱਖ ਦਰਦ ਦੇ ਨਾਲ ਨਾਲ ਇੱਥੇ ਬਾਪੂ ਨੇ ਦੱਸਿਆ ਕਿ ਜਦੋਂ ਪਾਣੀ ਦੀ ਮਾਰ ਪੈਂਦੀ ਆ, ਜਦੋਂ ਸਾਇਰਨ ਅਲਰਟ ਹੁੰਦੇ ਆ, ਕਿਸੇ ਇਦਾਂ ਦਾ ਚਾਂਸ ਬਣ ਜਾਂਦੇ ਆ, jung ਦੇ ਆਸਾਰ ਬਣ ਜਾਂਦੇ ਆ, ਚਾਹੇ 65 ਵੇਲੇ ਦੀ ਗੱਲ ਕੀਤੀ ਇਹਨਾਂ ਨੇ, 71 ਵੇਲੇ ਦੀ ਗੱਲ ਕੀਤੀ ਆ ਕਿ ਸਾਨੂੰ ਆਪਦੇ ਘਰ-ਬਾਰ ਛੱਡ ਕੇ ਇੱਥੋਂ ਭੱਜਣਾ ਪੈਂਦਾ, ਜਾਣਾ ਪੈਂਦਾ ਤੇ ਸਾਨੂੰ ਇਹ ਆਸ ਨਹੀਂ ਹੁੰਦੀ ਵੀ ਉਹ ਘਰ ਸਾਨੂੰ ਦੁਬਾਰੇ ਮਿਲਣਗੇ ਜਾਂ ਨਹੀਂ ਮਿਲਣਗੇ।
ਨਹੀਂ ਮਿਲੇ ਵੀ ਕੋਈ।
ਤਾਂ ਜੁੜੇ ਰਹੋ ਨਿਰਪੱਖ ਪੋਸਟ ਦੇ ਨਾਲ। ਮੈਂ ਸਿਮਰਨਜੀਤ ਸਿੰਘ ਸਾਣਾ, ਕੈਮਰਾਮੈਨ ਗੁਰਸ਼ਰਨ ਦੇ ਨਾਲ।